Sidak News ਦੇਖਣ ਵਾਲਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਸਾਡੇ ਨਾਲ ਮੌਜੂਦ ਨੇ ਨਿਰਮਲ ਸਿੰਘ ਮੁਸ਼ਕਾਬਾਦ, ਸੈਕਟਰੀ ਜ਼ਿਲ੍ਹਾ, ਤੇ ਨਾਗਰਾ ਸਾਹਿਬ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। ਆਪਾਂ ਗੱਲ ਕਰਦੇ ਹਾਂ ਵੀ ਅੱਜ ਕੀ ਇਹ ਮੁੱਦਾ ਲੈ ਕੇ ਆਏ ਹੋ। ਨਾਗਰਾ ਸਾਹਿਬ, ਸਵਾਗਤ ਹੈ ਜੀ ਤੁਹਾਡਾ। ਤੇ ਕੀ ਮੁੱਦਾ ਅੱਜ ਆਪਣਾ ਇਹ? ਥੋੜਾ ਚਾਨਣਾ ਪਾਓ ਇਹਦੇ ਤੇ।
ਅੱਜ ਮੁੱਦਾ ਸਾਡਾ ਹੈਗਾ ਜੀ ਪਰਾਲੀ ਦਾ। ਹਰ ਸਾਲ ਦੀ ਤਰ੍ਹਾਂ ਐਤਕੀ ਵੀ ਸਰਕਾਰ ਨੇ ਜਿਹੜਾ ਇਹ ਗਲਤ ਫੈਸਲੇ ਲੈਂਦੀ ਹੈ ਸਰਕਾਰ ਹਰ ਸਾਲ, ਐਤਕੀ ਵੀ ਇਹਨਾਂ ਨੇ ਉਹੀ ਫੈਸਲਾ ਲਿਆ, ਰਟਿਆ ਰਟਾਇਆ ਹੀ, ਵੀ ਜੇ ਵੀ ਕੋਈ ਜਿਹੜਾ ਕੋਈ ਕਿਸਾਨ ਪਰਾਲੀ ਨੂੰ ਅੱਗ ਲਾਊਗਾ, ਉਹਨੂੰ 2500 ਰੁਪਏ ਜੁਰਮਾਨਾ ਕੀਤਾ ਜਾਊ ਤੇ ਜੇ ਜੁਰਮਾਨਾ ਨਹੀਂ ਭਰਾਉਂਦਾ ਤਾਂ ਉਹਨੂੰ ਜੇਲ੍ਹ ਵੀ ਭੇਜਿਆ ਜਾਊ। ਇਹ ਮਾਨ ਸਰਕਾਰ ਦਾ ਫੈਸਲਾ ਹੈ। ਤਾਂ ਇਹਦੀ ਜਿਹੜੀ ਸਾਡੀ ਜਥੇਬੰਦੀ ਹੈ, ਉਹ ਅਸੀਂ ਇਹਦੀ ਸਖਤ ਨਿੰਦਿਆ ਕਰਦੇ ਹਾਂ ਤੇ ਅਸੀਂ ਕਿਸਾਨਾਂ ਨੂੰ ਇਹ ਅਪੀਲ ਕਰਦੇ ਹਾਂ ਬਈ ਜਿਹੜਾ ਵੀ ਕੋਈ ਅਧਿਕਾਰੀ ਤੁਹਾਡੇ ਕੋਲ ਆਉਂਦਾ ਹੈ, ਤੁਸੀਂ ਉਹਨੂੰ ਆਪਣੀ ਮੋਟਰ ਤੇ ਬਿਠਾਓ, ਮੰਜੇ ਤੇ ਆਰਾਮ ਨਾਲ, ਉਹਦੀ ਕੋਈ ਸ਼ਾਨ ਦੇ ਖਿਲਾਫ ਬੋਲਣ ਦੀ ਲੋੜ ਨਹੀਂ, ਉਹਨੂੰ ਚਾਹ ਪਾਣੀ ਪਿਲਾਓ। ਪਰਾਲੀ ਆਪਾਂ ਜ਼ਰੂਰ ਫੂਕਾਂਗੇ, ਕਿਉਂਕਿ ਸਾਡੇ ਨਾਲ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਨੇ, ਸਰਕਾਰ ਆਪਣੇ ਵਾਅਦੇ ਤਾਂ ਭੁੱਲ ਜਾਂਦੀ ਹੈ। ਕਿਸਾਨਾਂ ਤੇ ਹਰ ਸਾਲ ਇਹ ਥੋਪਿਆ ਜਾਂਦਾ ਵੀ ਤੁਸੀਂ ਪ੍ਰਦੂਸ਼ਣ ਫੈਲਾ ਰਹੇ ਹੋ ਪਰਾਲੀ ਦਾ, ਜਦ ਕਿ 6% ਸਾਡਾ ਕਿਸਾਨਾਂ ਦਾ ਪ੍ਰਦੂਸ਼ਣ ਨਹੀਂ ਹੈ। ਤੇ ਜਿਹੜਾ ਆਮ ਪਬਲਿਕ ਹੈ, ਜਿਵੇਂ ਕਿ ਕਰੋੜਾਂ ਵਹੀਕਲ ਚੱਲਦਾ ਹੈ, ਫੈਕਟਰੀਆਂ ਨੇ, ਇੰਡਸਟਰੀ ਕਿੰਨੀ ਲੱਗੀ ਹੋਈ ਹੈ, ਤੇ ਉਹਦੇ ਵੱਲ ਸਰਕਾਰ ਦਾ ਕੋਈ ਧਿਆਨ ਨਹੀਂ, ਉਹਨਾਂ ਨੂੰ ਕੋਈ ਜੁਰਮਾਨਾ ਨਹੀਂ। ਜਿਵੇਂ ਕਿ ਆਪ ਜੀ ਨੇ ਦੇਖਿਆ ਵੀ ਲੁਧਿਆਣੇ ਦੇ ਵਿੱਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਅੱਜ ਦਿਨ ਕੀ ਹਾਲ ਨੇ, ਪਾਣੀ ਪ੍ਰਦੂਸ਼ਿਤ ਹੋ ਗਿਆ, ਹਵਾ ਪ੍ਰਦੂਸ਼ਿਤ ਹੋ ਗਈ, ਉਧਰ ਸਰਕਾਰ ਦਾ ਕੋਈ ਧਿਆਨ ਨਹੀਂ। ਤੇ ਸਾਰਾ ਹੀ ਜਿੰਨਾ ਵੀ ਵਜ਼ਨ ਪਾਇਆ ਜਾਂਦਾ, ਉਹ ਕਿਸਾਨਾਂ ਤੇ ਪਾਇਆ ਜਾਂਦਾ ਹੈ। ਜਿਹੜਾ ਇਹਨਾਂ ਨੇ ਪਿੱਛੇ ਇੱਕ ਫੈਸਲਾ ਆਇਆ ਸੀ ਕਈ ਸਾਲ ਪਹਿਲਾਂ ਵੀ ਜਿਹੜੀ NGT, ਉਹਦੇ ਆਧਾਰ ਤੇ ਕਿਸਾਨਾਂ ਨੂੰ 2-2.5 ਏਕੜ ਤੋਂ ਜਿਹੜਾ ਘੱਟ ਵਾਲਾ ਉਹਨੂੰ 5000 ਦਿੱਤਾ ਜਾਵੇ, ਜਿਹੜਾ ਇਹ ਤੋਂ ਵੱਧ ਜ਼ਮੀਨ ਵਾਲੇ ਨੇ ਉਹਨਾਂ ਨੂੰ 7500 ਰੁਪਈਆ ਜਿਹੜਾ ਉਹ ਦਿੱਤਾ ਜਾਵੇ, ਕਿਉਂਕਿ ਖਰਚਾ ਬਹੁਤ ਜ਼ਿਆਦਾ ਪੈਂਦਾ, ਸਾਡੇ ਕੋਲ ਕੋਈ ਸਾਧਨ ਨਹੀਂ। ਸਰਕਾਰ ਆਪਣੇ ਵਾਅਦਿਆਂ ਤੋਂ ਮੁੱਕਰਦੀ ਹੈ। ਅਸੀਂ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਵੀ ਕਿਸੇ ਵੀ ਕੀਮਤ ਤੇ ਅਸੀਂ ਪਿੱਛੇ ਨਹੀਂ ਹਟਾਂਗੇ। ਸਾਡੀ ਜਥੇਬੰਦੀ ਵੱਲੋਂ ਫੈਸਲਾ ਹੈ। ਮੇਰੀ ਵੀ ਡਿਊਟੀ ਲੱਗੀ ਹੈ ਲੁਧਿਆਣੇ ਦੇ ਵਿੱਚ, ਕਿਉਂਕਿ ਮੈਂ ਜ਼ਿਲ੍ਹਾ ਪ੍ਰਧਾਨ ਲੁਧਿਆਣੇ ਦਾ। ਇਸ ਕਰਕੇ ਸਾਡੀ ਡਿਊਟੀ ਬਣਦੀ ਹੈ, ਜਿਹੜਾ ਸਾਨੂੰ ਉੱਪਰੋਂ ਸਾਡੀ ਜਥੇਬੰਦੀ ਹਦਾਇਤ ਕਰਦੀ ਹੈ, ਉਹ ਅਸੀਂ ਅੱਗੇ ਲੈ ਕੇ ਜਾਣਾ ਹੁੰਦਾ ਲੋਕਾਂ ਦੇ ਵਿੱਚ ਵੀ ਸਾਡੀ ਜਥੇਬੰਦੀ ਕਿਸਾਨਾਂ ਦੇ ਨਾਲ ਖੜੀ ਹੈ। ਸਰਕਾਰ ਇਹਨਾਂ ਜਿਹੜੀਆਂ ਕੋਝੀਆਂ ਹਰਕਤਾਂ ਨੇ, ਕਿਸਾਨ ਮਾਰੂ ਹਰਕਤਾਂ ਨੇ, ਇਹਨਾਂ ਤੋਂ ਬਾਜ਼ ਆ ਜਾਵੇ। ਅਸੀਂ ਪਰਾਲੀ ਹਰ ਹੀਲੇ ਜਾਲਾਂਗੇ, ਨਹੀਂ ਸਾਨੂੰ ਇਹ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਕਰਕੇ ਖਰਚਾ ਬਹੁਤ ਜ਼ਿਆਦਾ ਪੈਂਦਾ। ਆਪ ਜੀ ਨੂੰ ਪਤਾ ਹੈ, 100 ਰੁਪਏ ਨੂੰ ਡੀਜ਼ਲ ਢੁੱਕਿਆ ਫਿਰਦਾ, ਕਿਸਾਨਾਂ ਕੋਈ ਇੰਨੀ ਹਿੰਮਤ ਨਹੀਂ। ਤੇ ਦੂਜੀ ਗੱਲ, ਸਰਕਾਰ ਸਾਨੂੰ MSP ਕਿਉਂ ਨਹੀਂ ਦਿੰਦੀ? ਇਸ ਲਈ ਅਸੀਂ 13 ਫਰਵਰੀ ਦੇ ਬਾਰਡਰਾਂ ਤੇ ਬੈਠੇ ਹਾਂ। ਅਸੀਂ 23 ਫਸਲਾਂ ਤੇ MSP ਮੰਗਦੇ ਹਾਂ ਵੀ ਸਾਨੂੰ MSP ਦਿੱਤੀ ਜਾਵੇ, ਕਿਉਂਕਿ ਜਿਹੜਾ ਇਹ ਰੌਲਾ ਪਾਈ ਜਾਂਦੇ ਨੇ ਵੀ ਇਹ ਝੋਨਾ ਲਾਈ ਜਾਂਦੇ ਨੇ, ਝੋਨੇ ਕਰਕੇ ਅਸੀਂ ਬਿਲਕੁਲ ਇਹ ਗੱਲ ਨਾਲ ਸਹਿਮਤ ਹੈ। ਸਾਡੀਆਂ ਮਜਬੂਰੀਆਂ ਨੇ, ਅਸੀਂ ਨਹੀਂ ਚਾਹੁੰਦੇ ਵੀ ਧਰਤੀ ਦਾ ਪਾਣੀ ਪੋਲਿਊਟ ਹੋਵੇ, ਥੱਲੇ ਨੂੰ ਜਾਵੇ, ਪਾਣੀ ਦਾ ਲੈਵਲ ਟੁੱਟੇ। ਅਸੀਂ ਵੀ ਬਿਲਕੁਲ ਦੇਸ਼ ਦੇ ਨਾਗਰਿਕ ਹੈ, ਪੰਜਾਬ ਦੇ ਵਾਸੀ ਹਾਂ ਅਸੀਂ, ਕਿਸਾਨ ਕਿਤੇ ਚਾਹੁੰਦਾ, ਪਰ ਸਰਕਾਰ ਇੱਧਰ ਕੋਈ ਧਿਆਨ ਨਹੀਂ, ਧੱਕੇ ਨਾਲ ਸਾਡੇ ਉੱਪਰ ਇਹ ਜਿਹੜਾ ਥੋਪਿਆ ਜਾਂਦਾ, ਅਸੀਂ ਬਿਲਕੁਲ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ, ਡਟ ਕੇ ਵਿਰੋਧ ਕਰਾਂਗੇ ਅਸੀਂ।
ਇਹ ਤਾਂ ਸਿੱਧਾ ਹੀ ਇੱਕ ਚੈਲੰਜ ਹੋ ਗਿਆ ਸਰਕਾਰ ਨੂੰ। ਕਿ ਇਹ ਜਾਇਜ਼ ਹੈ ਵੀ ਸਰਕਾਰ ਨੂੰ ਚੈਲੰਜ ਕਰਨਾ ਨਾਗਰਿਕਾਂ ਲਈ?
ਚੈਲੰਜ ਸਾਡਾ ਇਸ ਕਰਕੇ, ਸਾਡੀਆਂ ਮਜਬੂਰੀਆਂ ਨੇ। ਸਰਕਾਰ, ਆਏ ਦਿਨ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ, ਕਿਸਾਨ ਦਿਨੋਂ ਦਿਨ ਕਿਸਾਨ ਮਜ਼ਦੂਰ ਕਰਜ਼ਈ ਹੋ ਰਿਹਾ ਹੈ। ਸਰਕਾਰ ਜਿਹੜੇ ਸਾਡੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ ਜਿਹੜੀਆਂ ਸਾਡੀਆਂ, ਸਾਡੀਆਂ ਮੰਗਾਂ ਕਿਉਂ ਨਹੀਂ ਮੰਨਦੀ? ਕਿਉਂਕਿ ਅਸੀਂ ਇਹ ਦੇਸ਼ ਦੇ ਵਾਸੀ ਨਹੀਂ? ਦੇਸ਼ ਦਾ ਅਸੀਂ ਅੰਨ ਭੰਡਾਰ ਭਰਿਆ, ਭੁੱਖੇ ਦੇਸ਼ ਨੂੰ ਅਸੀਂ ਅੰਨ ਪੈਦਾ ਕਰਕੇ ਦਿੰਦੇ ਹਾਂ। 13 ਫਰਵਰੀ ਦੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਕਿਉਂਕਿ ਸਾਡੀ ਸੁਣਵਾਈ ਕਿਉਂ ਨਹੀਂ ਹੁੰਦੀ? ਇਸ ਲਈ ਅਸੀਂ ਵੀ ਦੇਸ਼ ਦੇ ਵਾਸੀ ਹਾਂ, ਸੰਵਿਧਾਨਕ ਸਾਡਾ ਹੱਕ ਹੈ। ਅਸੀਂ ਵੀ ਫਿਰ ਇਸ ਦਾ ਵਿਰੋਧ ਇਸੇ ਲਈ ਕਰ ਰਹੇ ਹਾਂ। ਸਰਕਾਰ ਆਪਣੇ ਵਾਅਦੇ ਪੂਰੇ ਕਰੇ, ਸਰਕਾਰ ਆਪਣੀ ਮੰਜੀ ਥੱਲੇ ਸੋਟਾ ਫੇਰੇ, ਪਹਿਲਾਂ ਸਰਕਾਰ ਦੇਖੇ ਵੀ ਅਸੀਂ ਕੀ ਦੇ ਰਹੇ ਹਾਂ ਕਿਸਾਨਾਂ ਨੂੰ। ਫਿਰ ਜੇ ਉਹ ਚੀਜ਼ਾਂ ਦਿੰਦੇ ਨੇ ਸਾਨੂੰ, ਤਾਂ ਅਸੀਂ ਬਿਲਕੁਲ ਪਰਾਲੀ ਫੂਕਣ ਦੇ ਹੱਕ 'ਚ ਨਹੀਂ। ਬਿਲਕੁਲ ਅਸੀਂ ਵੀ ਦੇਖਦੇ ਹਾਂ ਵੀ ਪ੍ਰਦੂਸ਼ਣ ਹੋ ਰਿਹਾ।
ਨਹੀਂ, ਪਰਾਲੀ ਦੇ ਲਈ ਮਸ਼ੀਨਾਂ ਵੀ ਆਈਆਂ ਸੀਗੀਆਂ, ਸਬਸਿਡੀਆਂ ਵੀ ਸਰਕਾਰ ਦੇ ਰਹੀ ਹੈ, ਤੁਸੀਂ ਉਹ ਕਿਉਂ ਨਹੀਂ ਕਰ ਰਹੇ ਸਬਸਿਡੀਆਂ ਦਾ?
ਜਿਹੜੀਆਂ ਪਰਾਲੀ ਦੇ ਲਈ ਪਿਛਲੇ ਸਾਲਾਂ 'ਚ ਮਸ਼ੀਨਾਂ ਆਈਆਂ, ਆਪ ਜੀ ਨੂੰ ਪਤਾ ਹੋਊ, ਬੜੀ ਨਿਊਜ਼ ਵੀ ਚੱਲਦੀ ਰਹੀ ਹੈ, ਕਰੋੜਾਂ ਰੁਪਈਏ ਦਾ ਘਪਲਾ, ਇਹਨਾਂ ਦੀ ਅਫਸਰਸ਼ਾਹੀ। ਉਦੋਂ ਸਰਕਾਰ ਕਿਉਂ ਨਹੀਂ ਜਾਗਦੀ? ਜਦੋਂ ਅਸੀਂ ਲੋਕ ਰੌਲਾ ਪਾਉਂਦੇ ਹਾਂ ਵੀ ਸਾਡੇ ਕੋਲ ਕੋਈ ਸਬਸਿਡੀ ਨਹੀਂ ਪਹੁੰਚਦੀ, ਉਦੋਂ ਸਰਕਾਰ ਕਿਉਂ ਨਹੀਂ ਬੋਲਦੀ? ਚੁੱਪੀ ਧਾਰ ਜਾਂਦੀ ਹੈ, ਕਿਉਂਕਿ ਇਹਨਾਂ ਦੇ ਚਹੇਤੇ ਹੁੰਦੇ ਨੇ। ਕਰੋੜਾਂ ਰੁਪਈਏ ਦੇ ਜਿਹੜੇ ਘਪਲੇ ਹੋਏ ਨੇ ਮਸ਼ੀਨਾਂ ਦੇ ਵਿੱਚ, ਜਾਅਲੀ ਲੋਕਾਂ ਤੋਂ ਫਾਰਮ ਬਣਾ ਕੇ ਇਦਾਂ ਦੇ ਇਹਨਾਂ ਨੇ ਆਪਦੇ ਡਾਕੂਮੈਂਟ ਦੇ ਕੇ ਸਾਰਾ ਜਿੰਨਾ ਵੀ ਸਬਸਿਡੀ ਹੈ ਕਿਸਾਨਾਂ ਦੀ, ਉਹ ਇਹਨਾਂ ਨੇ ਖਾਧੀ ਹੈ। ਉਹਦਾ ਬੜਾ ਰੌਲਾ ਪਿਆ, ਪਰ ਉਹਦੇ ਅਗਾਂਹ ਅੱਗੇ ਕੋਈ ਕਾਰਵਾਈਆਂ ਨਹੀਂ ਕਿਸੇ ਤੇ ਹੁੰਦੀਆਂ।
ਇੱਥੇ ਇੱਕ ਗੱਲ ਹੋਰ ਵੀ ਆਉਂਦੀ ਹੈ ਨਾਗਰਾ ਸਾਹਿਬ, ਗੱਲ ਇਹ ਆਉਂਦੀ ਹੈ ਵੀ ਮਸ਼ੀਨ ਕਿੰਨੇ ਦੀ, ਸਬਸਿਡੀ ਕਿੰਨੀ ਆ ਉਹਦੇ ਉੱਤੇ?
ਸਬਸਿਡੀ ਇਹਦੇ ਬਾਰੇ ਤਾਂ ਇਹਨਾਂ ਨੇ ਸਾਨੂੰ ਜਿਹੜੀ ਇੱਕ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਮੇਰੇ ਨਾਲ ਹੋਈ ਹੈ, ਜਿਹੜੀ ਸਾਡੇ ਨਾਲ, ਅਸੀਂ ਖੁਦ ਆਪ ਦੀ ਉਹ ਗੱਲ ਕਰੀਏ, ਪਿਛਲੇ ਸਾਲਾਂ 'ਚ ਸਰਕਾਰ ਨੇ ਕਿਹਾ ਵੀ ਝੋਨੇ ਦੀ ਸਿੱਧੀ ਬਿਜਾਈ ਕਰੋ, ਉਹਦੇ ਵਿੱਚ ਪਾਣੀ ਦੀ ਲਾਗਤ ਘੱਟ ਹੁੰਦੀ ਹੈ। ਅਸੀਂ ਸਮਰਾਲੇ ਦੇ ਵਿੱਚ 76,000 ਦੀ ਮਸ਼ੀਨ ਲਈ ਸਿੱਧੀ ਬਿਜਾਈ ਕਰਨ ਵਾਸਤੇ, ਡਰਿੱਲ ਲਈ 76,500 ਦੀ।
ਤਾਂ ਸਾਨੂੰ ਉਹਦੇ ਵਿੱਚ ਕੋਈ 5 ਪੈਸੇ ਸਬਸਿਡੀ ਨਹੀਂ ਮਿਲੀ। ਇਹਨਾਂ ਨੇ ਕਿਹਾ ਸੀ ਵੀ ਤੁਹਾਨੂੰ 25,000 ਇਹਦੇ ਵਿੱਚ ਸਬਸਿਡੀ ਆਊਗੀ। ਤਾਂ ਜਦੋਂ ਮੈਂ ਮਸ਼ੀਨ ਦਾ ਬਾਜ਼ਾਰ 'ਚ ਆਮ ਰੇਟ ਪੁੱਛਿਆ ਵੀ ਇਹ ਮਸ਼ੀਨ ਕਿੰਨੇ ਦੀ ਹੈ, ਤਾਂ ਉਹ ਦੁਕਾਨਦਾਰ ਕਹਿੰਦੇ ਵੀ ਇਹ 50,000 ਦੀ ਹੈ। ਕਮਾਲ ਦੀ ਗੱਲ ਹੈ, ਉਹੋ ਜਿਹੀਆਂ ਜਿਹੜੀਆਂ ਮਤਲਬ ਘਪਲੇ ਹੋ ਰਹੇ ਨੇ, ਘੁਟਾਲੇ ਹੋ ਰਹੇ ਨੇ, ਸਰਕਾਰ ਉੱਧਰ ਨੂੰ ਤਾਂ ਜਾਗਦੀ ਨਹੀਂ, ਘੂਕ ਨਹੀਂ ਤੇ ਸੁੱਤੀ ਪਈ ਰਹਿੰਦੀ ਹੈ। ਉਹ ਜਿਹੜਾ 25,000 ਸਾਨੂੰ ਸਬਸਿਡੀ ਦੇ ਨਾਂ ਦੇ ਉੱਤੇ ਸਾਨੂੰ ਕਿਹਾ ਤੇ ਇਹਨਾਂ ਨੇ ਇੱਕ ਲਾਰਾ ਲਾਇਆ ਸੀ ਵੀ ਤੁਹਾਨੂੰ ਦਿੱਤਾ ਜਾਊ, ਉਹ ਤਾਂ ਰੇਟ ਹੀ ਨਹੀਂ ਹੈ। ਮਸ਼ੀਨ ਦਾ ਰੇਟ 50,000 ਦਿੰਦੇ ਹੋ ਤੁਸੀਂ 76,000 ਨੂੰ। ਉਹ ਸਾਨੂੰ ਜਿਹੜੇ ਉੱਪਰਲੀ ਸਬਸਿਡੀ ਦਿੰਦੇ ਉਹਨੇ ਸਾਡੇ ਤੋਂ ਪੈਸੇ ਪਹਿਲਾਂ ਹੀ ਵੱਧ ਵਸੂਲੇ। ਸਾਨੂੰ ਤਾਂ 50,000 ਦੀ ਅਸੀਂ ਨਗਦ ਲੈ ਲੈਂਦੇ ਜਦੀ ਉੱਥੋਂ, ਉਹ ਲਈ 76,000 ਦੀ ਨਗਦ, ਅਸੀਂ ਕੁਆੜੀਆਂ ਨੂੰ ਵੇਚੀ, ਝੋਨਾ ਕਾਮਯਾਬ ਨਹੀਂ। ਅਸੀਂ ਖੇਤੀਬਾੜੀ ਮਹਿਕਮੇ ਨਾਲ ਵੀ ਇਹ ਗੱਲ ਕਰਦੇ ਹਾਂ ਵੀ ਸਾਡੇ ਨਾਲ ਆ ਕੇ ਡਾਕਟਰ ਵੱਡੇ ਵੱਡੇ ਮਾਹਰ ਨੇ, ਅਸੀਂ ਇੱਕ ਪਾਸੇ ਕੱਦੂ ਕਰਕੇ ਝੋਨਾ ਲਾ ਦਿੰਦੇ ਹਾਂ, ਦੂਜੇ ਪਾਸੇ ਤੁਸੀਂ ਸਿੱਧੀ ਬਿਜਾਈ ਕਰਕੇ ਸਾਡੇ ਬਰਾਬਰ ਝਾੜ ਕੱਢ ਲਓ, ਫਿਰ ਵੀ ਅਸੀਂ ਮੰਨ ਜਾਂਗੇ ਤੁਹਾਨੂੰ। ਉਹ ਬਿਲਕੁਲ ਜਿਹੜਾ ਇਹਨਾਂ ਦਾ ਫਾਰਮੂਲਾ ਸਰਕਾਰ ਦਾ, ਉਹ ਫੇਲ ਹੋ ਚੁੱਕਿਆ।
ਸੋ ਆਪਾਂ ਹੁਣ ਨਿਰਮਲ ਜੀ ਨਾਲ ਵੀ ਗੱਲ ਕਰਾਂਗੇ। ਜਾਂ ਤੁਸੀਂ ਇਸ ਮੁੱਦੇ ਤੇ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਕੀ?
ਅਸੀਂ ਅੱਜ ਤੁਹਾਡੇ Sidak News ਦਾ ਜੋ ਚੈਨਲ, ਉਹਦੇ ਰਾਹੀਂ, ਮਾਧਿਅਮ ਰਾਹੀਂ ਸਾਡੀ ਗੱਲ ਤੁਸੀਂ ਅੱਗੇ ਪਹੁੰਚਾ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਮੇਨ ਜਿਹੜਾ ਮੁੱਦਾ ਪਰਾਲੀ ਦਾ ਅੱਜ ਪੰਜਾਬ ਦੇ ਵਿੱਚ ਚੱਲ ਰਿਹਾ, ਕਿਉਂਕਿ ਪਰਾਲੀ ਸ਼ੁਰੂ ਹੋ ਗਈ, ਝੋਨਾ ਵੱਢਣ ਲੱਗ ਗਏ ਲੋਕੀ। ਸਰਕਾਰ ਇੱਕ ਪਾਸੇ ਕਹਿੰਦੀ ਹੈ ਵੀ ਤੁਸੀਂ ਪਰਾਲੀ ਸਾਂਭੋ ਤੇ ਅਸੀਂ MSP ਤੁਹਾਨੂੰ ਦੇ ਰਹੇ ਹਾਂ। ਇਹ ਪਰਾਲੀ ਸਾਂਭਣ ਦਾ, MSP ਇੱਕ ਦੋ ਫਸਲਾਂ ਤੇ ਦੇਣ ਦਾ ਮੁੱਦਾ ਨਹੀਂ ਹੈਗਾ। ਜੇ ਤੁਸੀਂ ਪਰਾਲੀ ਉਹ ਖਤਮ ਕਰਨੀ ਹੈ, ਝੋਨੇ ਦੀ ਫਸਲ ਦਾ ਬਦਲ ਹੈਗਾ MSP। ਬਾਕੀ ਜਿਹੜੀਆਂ ਫਸਲਾਂ ਨੇ ਉਹਨਾਂ ਤੇ MSP ਦਿਓ। ਲੋਕਾਂ ਨੇ ਆਪਣੇ ਆਪ ਹੀ ਝੋਨਾ ਬੀਜਣ ਤੋਂ ਹਟ ਜਾਣਾ। ਸਾਡੇ ਪੰਜਾਬ ਦੇ ਵਿੱਚ ਕਿੰਨੇ ਕੁ ਲੋਕ ਚੌਲ ਖਾਂਦੇ ਨੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅਸੀਂ ਚੌਲ ਪੰਜਾਬ ਦੇ ਵਿੱਚੋਂ ਤਿਆਰ ਕਰਕੇ ਅਸੀਂ ਬਾਕੀ ਸੂਬਿਆਂ ਨੂੰ ਦਿੰਨੇ ਆ। ਤੁਹਾਨੂੰ ਪਤਾ ਹੋਣਾ, ਪਿਛਲੇ ਦਿਨਾਂ ਦੇ ਵਿੱਚ ਇੱਕ ਟੀਵੀ ਤੇ ਨਿਊਜ਼ ਵੀ ਚੱਲਦੀ ਸੀਗੀ, ਕਿਉਂ ਵੀ ਪੰਜਾਬ ਦਾ ਜਿਹੜਾ ਝੋਨਾ ਪਿਛਲੇ ਸਾਲਾਂ ਦਾ ਸੀਗਾ ਇਕੱਠਾ ਹੋਇਆ ਹੋਇਆ, ਗੋਡਾਊਨ ਗੋਦਾਮ ਭਰੇ ਪਏ ਨੇ। ਸੈਂਟਰ ਸਰਕਾਰ ਨੇ FCI ਦੇ ਜਿਹੜੇ ਹੈਗੇ ਨੇ ਗੋਦਾਮ, ਉਹ ਅਜੇ ਤੱਕ ਖਾਲੀ ਨਹੀਂ ਕਰਾਏ। ਉਹਦੇ ਵਿੱਚ ਵੀ ਪ੍ਰੋਬਲਮ ਆਉਣੀ ਆ। ਤੇ ਮੈਂ ਸਮਝਦਾ ਵੀ ਜੇ ਉਹ ਗੋਦਾਮ ਪਹਿਲਾਂ ਖਾਲੀ ਕਰਾਏ ਜਾਂਦੇ ਤਾਂ ਹੁਣ ਮੰਡੀਆਂ ਵਿੱਚ ਝੋਨਾ ਨਾ ਰੁਲਦਾ। ਫੇਰ ਇਹਨਾਂ ਨੇ ਕਹਿਣਾ ਵੀ ਪਰਾਲੀ ਸਾਂਭਣੀ ਆ, ਤੁਹਾਡਾ ਇਹ ਕਰਨਾ, ਤੁਹਾਡਾ ਉਹ ਕਰਨਾ। ਮੈਂ ਕਹਿੰਦਾ ਵੀ ਜੇ MSP ਆ, MSP ਸਾਰੀ ਫਸਲਾਂ ਦੇ ਦੇਣ, ਪਰਾਲੀ ਦਾ ਮੁੱਦਾ ਹੀ ਖਤਮ ਹੋ ਜਾਊਗਾ।
ਸੋ ਇੱਕ ਅਹਿਮ ਜਾਣਕਾਰੀ ਆਪਾਂ ਨੂੰ ਮਿਲੀ, ਆਪਾਂ ਹੋਰ ਨਾਗਰਾ
ਇੱਕ ਸਵਾਲ ਡਾਕਟਰ ਸਾਹਿਬ ਹੋਰ ਹੈ ਸਾਡਾ। ਅਸੀਂ 3 ਅਕਤੂਬਰ ਨੂੰ ਆਉਣ ਵਾਲੀ 3 ਅਕਤੂਬਰ ਨੂੰ ਅਸੀਂ ਪੂਰੇ ਭਾਰਤ ਦੇ ਵਿੱਚ ਗੈਰ ਰਾਜਨੀਤਿਕ ਜਥੇਬੰਦੀਆਂ ਦੋਨਾਂ ਫੋਰਮਾਂ ਵੱਲੋਂ ਤੇ ਟ੍ਰੇਨਾਂ ਜਾਮ ਕਰ ਰਹੇ ਹਾਂ, ਚੱਕਾ ਜਾਮ ਕਰ ਰਹੇ ਹਾਂ 12 ਤੋਂ 2 ਵਜੇ ਤੱਕ। ਮੈਂ ਲੁਧਿਆਣੇ ਦੇ ਵਾਸੀਆਂ ਨੂੰ, ਕਿਉਂਕਿ ਮੇਰੀ ਡਿਊਟੀ ਲੁਧਿਆਣੇ ਦੀ ਹੈ, ਮੈਂ ਲੁਧਿਆਣਾ ਜ਼ਿਲ੍ਹੇ ਦਾ ਪ੍ਰਧਾਨ ਹੈ, ਮੈਂ ਇਹ ਗਾਹਾਂ ਤੁਹਾਡੇ ਤੱਕ ਆਵਾਜ਼ ਸਾਰੇ ਜਿੰਨੇ ਵੀ ਜ਼ਿਲ੍ਹੇ ਦੇ ਵਾਸੀ ਲੋਕ ਨੇ ਉਹਨਾਂ ਤੱਕ ਪਹੁੰਚਾਉਣੀ ਚਾਹੁੰਦਾ। 3 ਅਕਤੂਬਰ ਨੂੰ 12 ਤੋਂ 2 ਵਜੇ ਤੱਕ ਅਸੀਂ ਸਮਰਾਲੇ ਦੇ ਵਿੱਚ ਰੇਲਵੇ ਸਟੇਸ਼ਨ ਤੇ ਰੇਲਾਂ ਦਾ ਚੱਕਾ ਜਾਮ ਕਰਨਾ ਹੈ। ਸਾਰੇ ਕਿਸਾਨਾਂ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਇੱਥੇ ਪਹੁੰਚੋ। ਉਹ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ, ਜਿਵੇਂ ਲਖੀਮਪੁਰ ਖੀਰੀ ਦੀਆਂ ਮੰਗਾਂ ਨੇ, ਉਹ ਸਾਡੀਆਂ ਮੰਗਾਂ ਅਧੂਰੀਆਂ, ਸਰਕਾਰ ਬਿਲਕੁਲ ਧਿਆਨ ਨਹੀਂ ਦਿੰਦੀ। ਅਸੀਂ 13 ਫਰਵਰੀ ਦੇ ਬੈਠੇ ਹਾਂ, ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ। ਇਹ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਦਿਨੋਂ ਦਿਨ ਸੰਘਰਸ਼ ਜਿਹੜਾ ਸਾਡੇ ਜਿਵੇਂ ਉੱਪਰ ਸੀਨੀਅਰ ਲੀਡਰਸ਼ਿਪ ਸਾਨੂੰ ਸੁਨੇਹਾ ਦਿੰਦੀ ਹੈ, ਉਸ ਤਰੀਕੇ ਨਾਲ ਸੰਘਰਸ਼ ਬਹੁਤ ਤਿੱਖੇ ਹੋਣਗੇ। ਇਸ ਕਰਕੇ ਮੈਂ ਸਾਰੇ ਹੀ ਜ਼ਿਲ੍ਹੇ ਦੇ ਵਾਸੀਆਂ ਲੋਕਾਂ ਨੂੰ ਕਹਿਣਾ ਵੀ ਭਾਈ ਵੱਡੀ ਗਿਣਤੀ ਦੇ ਵਿੱਚ ਆਪਾਂ ਸਮਰਾਲੇ ਦੇ ਵਿੱਚ 2 ਤੋਂ 12 ਤੋਂ 2 ਵਜੇ ਤੱਕ, 12 ਤੋਂ 2 ਵਜੇ ਤੱਕ ਆਪਾਂ ਚੱਕਾ ਜਾਮ ਕਰਨਾ ਟ੍ਰੇਨ ਦਾ, ਸਮਰਾਲੇ ਰੇਲਵੇ ਸਟੇਸ਼ਨ ਤੇ ਪਹੁੰਚਣ ਦੀ ਕਿਰਪਾਲਤਾ ਕਰਨੀ।
12 ਤੋਂ।
ਸੋ ਆਪਾਂ ਨੂੰ ਇੱਕ ਅਹਿਮ ਜਾਣਕਾਰੀਆਂ ਮਿਲੀਆਂ ਨੇ ਵੀ ਜਿਹੜੀ MSP ਆ, ਜੋ ਵੀ ਹੈਗੀ ਆ ਸਰਕਾਰ ਦੀ, ਉਹ ਲੱਗਣੀ ਚਾਹੀਦੀ ਆ ਤਾਂ ਜੋ ਝੋਨਾ ਲੋਕ ਬਦਲਾਅ ਕਰ ਸਕਣ ਫਸਲ ਦਾ। ਸੋ ਇਸ ਦੇ ਨਾਲ ਆਪਾਂ ਚਾਹਾਂਗੇ ਤੁਸੀਂ ਵੀ ਖਾਸ ਟਿੱਪਣੀਆਂ ਕਰਿਆ ਕਰੋ। ਸੋ ਆਪਾਂ ਇਸ ਦੇ ਨਾਲ ਗੱਲ ਖਤਮ ਕਰਦੇ ਹਾਂ। ਨਾਗਰਾ ਸਾਹਿਬ ਤੇ ਨਿਰਮਲ ਜੀ ਦਾ ਆਪਾਂ ਧੰਨਵਾਦ ਕਰਦੇ ਹਾਂ ਇੱਥੇ ਆ ਕੇ ਗੱਲ ਕਰਨ ਲਈ। ਸੋ ਤੁਹਾਨੂੰ ਵੀ ਬੇਨਤੀ ਹੈ, ਇਸ ਮੁੱਦੇ ਤੇ ਆਪਣੀ ਜ਼ਰੂਰ ਟਿੱਪਣੀ ਦਿਓ। ਸੋ ਧੰਨਵਾਦ।